ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਕਿੰਨੀ ਗਲਤ ਹੋ ਗਈ ਆ ਵੀ ਉਹਨੂੰ ਵੀ ਨਹੀਂ ਬਖਸ਼ਦੀ। ਅੱਜ ਖਬਰ ਪੜ੍ਹ ਕੇ ਬੜਾ ਮਨ ਦੁਖੀ ਹੋਇਆ ਕਿ ਭਾਈ ਗੁਰਪ੍ਰੀਤ ਸਿੰਘ ਜੀ ਮਿੰਟੂ, ਮਨੁੱਖਤਾ ਦੀ ਸੇਵਾ ਵਾਲੇ ਜਿਹੜੇ ਆ, ਉਹਨਾਂ ਦੇ ਨਾਂ ਤੇ ਫੇਕ ਅਕਾਊਂਟ ਬਣਾ ਕੇ ਲੋਕੀ ਪੈਸੇ ਇਕੱਠੇ ਕਰ ਰਹੇ ਆ, ਆਪਣਾ ਨੰਬਰ ਦੇ ਕੇ, QR code ਦੇ ਕੇ ਵੀ ਇਹਦੇ ਵਿੱਚ ਸਾਨੂੰ ਸੇਵਾ ਲਈ ਪੈਸੇ ਪਾਓ। ਔਰ ਉਹ ਤੇ ਨਗਦ ਪੈਸਾ ਕਿਸੇ ਕੋਲ ਲੈਂਦੇ ਹੀ ਨਹੀਂ। ਉਹਨਾਂ ਨੇ ਫਿਰ ਪਾਇਆ, ਮਤਲਬ ਪੋਸਟ ਪਾਈ ਆ ਭਈ ਤੁਸੀਂ ਕਿਸੇ ਨੂੰ ਵੀ ਸਾਡੇ ਨਾਂ ਤੇ ਪੈਸਾ ਨਾ ਦਿਓ। ਇਹ ਇਕੱਲਾ ਉਹਨਾਂ ਨਾਲ ਨਹੀਂ ਹੋਇਆ, ਜਿਹੜਾ ਵੀ ਬੰਦਾ ਮਸ਼ਹੂਰ ਹੋ ਜਾਂਦਾ ਨਾ, ਤੇ ਉਹਦੇ ਨਾਂ ਤੇ ਫੇਕ ਅਕਾਊਂਟ ਬਣ ਜਾਂਦੇ ਆ। ਹੁਣ ਤੁਸੀਂ ਦੇਖ ਲਿਓ ਭਈ ਆ ਜਿਹੜਾ ਅੱਜ ਕੱਲ੍ਹ ਮੁੰਡਾ ਬਹੁਤ ਵਧੀਆ ਕੰਮ ਕਰ ਰਿਹਾ ਪਿੰਕਾ ਜਰਗ, ਤੇ ਇਹਦੇ ਨਾਂ ਤੇ ਵੀ ਲੋਕੀ ਫੇਕ ਅਕਾਊਂਟ ਬਣਾਉਣਗੇ ਤੇ ਪੈਸੇ ਇਕੱਠੇ ਕਰਨਗੇ ਬੱਚਿਆਂ ਦੇ ਨਾਂ ਤੇ। ਇਹ ਕਿਸੇ ਨੂੰ ਨਹੀਂ ਬਖਸ਼ਦੇ ਲੋਕ। ਮੈਨੂੰ ਵੀ ਕਈ ਵਾਰੀ ਫੋਨ ਆਏ ਆ। ਪਿੱਛੇ ਜਿਹੇ ਬਾਬਾ ਠੀਕਰੀਵਾਲ ਨਾਂ ਤੇ ਫੇਕ ਅਕਾਊਂਟ ਬਣਾ ਕੇ ਬੰਦਾ ਪੈਸੇ ਇਕੱਠੇ ਕਰਦਾ ਸੀ ਕੋਈ, ਉਹਨੇ ਉਹਨੂੰ ਹੀ ਫੋਨ ਕਰ ਦਿੱਤਾ ਬਾਬੇ ਠੀਕਰੀਵਾਲ ਵਾਲੇ ਨੂੰ ਪੈਸਿਆਂ ਵਾਸਤੇ। ਕਿੱਦਾਂ ਦੀ ਦੁਨੀਆ, ਕੋਈ ਸਮਝ ਨਹੀਂ ਆਉਂਦੀ ਵੀ ਭਗਤ ਪੂਰਨ ਸਿੰਘ ਵਰਗੀ ਸੱਚੀ ਸੁੱਚੀ ਸੇਵਾ ਨਿਭਾ ਰਿਹਾ ਵੀਰ ਗੁਰਪ੍ਰੀਤ ਸਿੰਘ ਮਿੰਟੂ, ਤੇ ਉਹਨੂੰ ਵੀ ਨਹੀਂ ਲੋਕੀ ਬਖਸ਼ਦੇ। ਪਰ ਇਹਨਾਂ ਚੋਰ ਉਚੱਕਿਆਂ ਨਸ਼ੇੜੀਆਂ ਨੂੰ ਇਹ ਨਹੀਂ ਪਤਾ ਕਿ ਕੋਈ ਪਤਾ ਨਹੀਂ ਸਾਨੂੰ ਵੀ ਇੱਥੇ ਹੀ ਆਉਣਾ ਪਵੇ, ਇਹਦੇ ਦਰ ਤੇ ਹੀ ਆਉਣਾ ਪਵੇ, ਜਿਹਦੇ ਨਾਂ ਤੇ ਮੰਗਦੇ ਪਏ ਆ। ਸੋ ਵੀਰੋ, ਬਹੁਤ ਧਿਆਨ ਰੱਖਣ ਦੀ ਲੋੜ ਆ ਤੇ ਇੱਦਾਂ ਦੇ ਬੰਦਿਆਂ ਨੂੰ ਚਾਹੀਦਾ ਕਿ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨਾ, ਉਹ ਫੜ ਕੇ ਤੇ ਚਾਟਾ ਛਕਾਉਣ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਉਹਨਾਂ ਦੀ ਸੇਵਾ ਕੀਤੀ ਜਾਵੇ, ਇਹਨਾਂ ਦੀ ਪਛਾਣ ਕਰਕੇ ਇਹੋ ਜਿਹੇ ਠੱਗਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।